ਇੱਥੇ ਇੱਕ ਮੰਦਰ ਦੀ ਉੱਤੇ ਜਿਹੜਾ ਆ ਇਹ ਪਹਾੜ ਆ ਡਿੱਗਿਆ, ਲੈਂਡਸਲਾਈਡ ਹੋਈ ਹੈ। ਤਸਵੀਰਾਂ ਜਿਹੜੀਆਂ ਉਹ ਕੈਮਰੇ 'ਚ ਕੈਦ ਹੋਈਆਂ ਨੇ। ਇੱਕ ਵੱਡਾ ਪੱਥਰ ਆ ਡਿੱਗਿਆ। ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ। ਹਾਲਾਂਕਿ ਗਨੀਮਤ ਰਹੀ ਕਿ ਇਸ ਦੇ ਵਿੱਚ ਕਿਸੇ ਸ਼ਰਧਾਲੂ ਦਾ ਜਾਨੀ ਨੁਕਸਾਨ ਜਿਹੜਾ ਹੈ ਉਹ ਨਹੀਂ ਹੋਇਆ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਹਿਮਾਚਲ ਪ੍ਰਦੇਸ਼ ਦੇ ਜੋ ਹਮੀਰਪੁਰ ਆ, ਉੱਥੇ ਅ, ਦਿਓਟ ਸਿੱਧ ਬਾਬਾ ਬਾਲਕਨਾਥ ਜੀ ਦਾ ਮੰਦਿਰ ਆ, ਜਿੱਥੇ ਇਹ ਘਟਨਾ ਵਾਪਰੀ ਹੈ। ਕੱਲ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਲੈਂਡਸਲਾਈਡ ਹੋਈ ਹੈ, ਇੱਕ ਮੰਦਿਰ ਦੀਆਂ ਪੌੜੀਆਂ ਦੇ ਉੱਤੇ ਪਹਾੜ ਜਿਹੜੇ ਉਹ ਅ, ਡਿੱਗੇ ਨੇ ਤੇ ਉਸ ਦੇ ਬਾਅਦ ਉੱਥੇ ਸ਼ਰਧਾਲੂ ਲੰਘ ਰਹੇ ਸੀ। ਜਦੋਂ ਇੱਕਦਮ ਲੈਂਡਸਲਾਈਡ ਹੁੰਦੀ ਹੈ ਤਾਂ ਉਸ ਦੇ ਬਾਅਦ ਭਾਜੜਾਂ ਪੈਂਦੀਆਂ ਨਜ਼ਰ ਆਉਂਦੀਆਂ ਨੇ, ਸ਼ਰਧਾਲੂ ਜਿਹੜੇ ਉਹ ਭੱਜ ਕੇ ਜਾਨ ਬਚਾਉਂਦੇ ਹੋਏ ਨਜ਼ਰ ਆਉਂਦੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਦੇਖ ਪਾ ਰਹੇ ਹੋ ਮੌਕੇ ਦੇ ਉੱਤੇ ਲਗਾਤਾਰ ਪਹਾੜਾਂ ਦੇ ਵਿੱਚ ਲੈਂਡਸਲਾਈਡ ਹੋ ਰਹੀ ਆ, ਬੱਦਲ ਫਟ ਰਹੇ ਨੇ, ਬਾਰਿਸ਼ ਲਗਾਤਾਰ ਪੈ ਰਹੀ ਹੈ, ਜਿਸ ਕਰਕੇ ਕਿਤੇ ਨਾ ਕਿਤੇ ਲੋਕਾਂ ਨੂੰ ਕਾਫੀ ਜ਼ਿਆਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਤੇ ਖਾਸ ਕਰਕੇ ਜਿਹੜੇ ਲੋਕ ਅ, ਧਾਰਮਿਕ ਸਥਾਨਾਂ ਦੇ ਉੱਤੇ ਮੱਥਾ ਟੇਕਣ ਜਾ ਰਹੇ ਨੇ, ਅ, ਉਹ ਉਹ ਉਹਨਾਂ ਨੂੰ ਕਿਤੇ ਨਾ ਕਿਤੇ ਭਾਰੀ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ। ਚਾ- ਚਾਹੇ ਆਪਾਂ ਅ, ਜੰਮੂ ਕਸ਼ਮੀਰ ਸਾਈਡ ਜੇ ਆਪਾਂ ਗੱਲ ਕਰ ਲਈਏ, ਪਹਿਲਾਂ ਅਮਰਨਾਥ ਦੀ ਯਾਤਰਾ ਲਈ ਲੋਕ ਉੱਥੇ ਗਏ ਸੀਗੇ ਤਾਂ ਉੱਥੇ ਵੀ ਮੱਡ ਸਲਾਈਡ ਹੋਈ ਸੀ, ਜਿਸ ਵਿੱਚ ਲੋਕ ਬੁਰੇ ਤਰੀਕੇ ਦੇ ਨਾਲ ਫਸ ਗਏ ਸੀਗੇ। ਤਾਂ ਇਸੇ ਤਰੀਕੇ ਨਾਲ ਦੇਖ ਸਕਦੇ ਹੋ ਤੁਸੀਂ ਕਿ ਲੈਂਡ ਸਲਾਈਡ ਹੋਈ ਹੈ ਤੇ ਅ, ਲੋਕ ਜਿਹੜੇ ਆ।